ਤੇ ਫਿਰ ਕੈਮੀਕਲ ਨਸ਼ਾ ਜਿਹੜਾ ਆ ਗਿਆ, ਇਹ ਚੂੰਡੀ ਜਿੰਨਾ ਨਸ਼ਾ ਜਿਹੜਾ ਦੀਂਦਾ ਹੀ ਨਹੀਂ।
ਹੂੰ।
ਤੇ ਉਦੋਂ ਹੀ ਪਤਾ ਲੱਗਦਾ ਜਦੋਂ ਨੌਜਵਾਨ ਦੇ ਸਿਰਿੰਜ ਉਹਦੀ ਅੱਧੀ ਬਾਂਹ 'ਚ ਹੁੰਦੀ ਹੈ ਤੇ ਅੱਧੀ ਬਾਹਰ ਹੁੰਦੀ ਹੈ, ਉਹਦੀ ਨਾਲ ਦੀ ਨਾਲ ਮੌਤ ਹੋ ਜਾਂਦੀ ਹੈ।
ਹੂੰ।
ਉਹਦੇ ਮਾਪੇ ਪਿੱਟੀ ਜਾ ਰਹੇ ਹੁੰਦੇ ਆ।
ਹੂੰ।
ਇਹਦਾ ਹੱਲ ਇੱਕੋ ਹੀ ਆ, ਪੰਜਾਬ ਦੇ ਵਿੱਚ ਖਸ-ਖਸ ਦੀ ਖੇਤੀ ਹੋਵੇ।
ਹੂੰ।
ਉਹ ਨਸ਼ਾ ਪੰਜਾਬ ਚੋਂ ਖਤਮ ਹੋਣਾ ਚਾਹੀਦਾ। ਅਸੀਂ ਵੀ ਕਹਿੰਦੇ ਆ ਵੀ ਨਸ਼ਾ ਪੰਜਾਬ ਚੋਂ ਖਤਮ ਹੋਵੇ, ਪਰ ਸੱਚੀ ਮੁੱਚੀ ਹੋਵੇ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਆ ਲਾਈਵ ਟੁਡੇ ਪੰਜਾਬ ਦੇ ਨਾਲ ਤੇ ਮੈਂ ਆ ਤੁਹਾਡੇ ਨਾਲ ਸ਼ਸ਼ੀ ਭਦੌੜ। ਸਾਥੀਓ, ਤੁਸੀਂ ਦੇਖ ਰਹੇ ਹੋ ਕਿ ਪੰਜਾਬ ਸਰਕਾਰ ਇਸ ਇਹਨਾਂ ਦਿਨਾਂ ਦੇ ਵਿੱਚ ਬਹੁਤ ਐਕਟਿਵ ਆ ਤੇ ਬਹੁਤ ਐਕਟਿਵ ਤਰੀਕੇ ਨਾਲ ਹੀ ਉਹ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਨੂੰ ਲੈ ਕੇ ਅੱਗੇ ਵਧ ਰਹੀ ਹੈ ਤੇ ਬਹੁਤ ਸਾਰੇ ਲੋਕਾਂ ਦੇ ਜਿਹੜੇ ਕਿਹਾ ਜਾ ਰਿਹਾ ਕਿ ਉਹ ਨਸ਼ਾ ਕਾਰੋਬਾਰੀ ਆ ਸੀਗੇ ਜਾਂ ਨਸ਼ਾ ਤਸਕਰ ਆ ਜਾਂ ਨਸ਼ੇ ਨਾਲ ਸੰਬੰਧਿਤ ਹੈਗੇ, ਉਹਨਾਂ ਦੇ ਘਰ ਵੀ ਢਾਏ ਜਾ ਰਹੇ ਹੈਗੇ। ਤੇ ਉਹ ਉਹ ਪੂਰੇ ਮਾਮਲੇ ਸੰਬੰਧੀ ਆਪਣੇ ਨਾਲ ਬਾਈ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਉਹ ਕੀ ਸੋਚਦੇ ਆ ਇਸ ਮਸਲੇ ਨੂੰ ਲੈ ਕੇ ਤੇ ਉਹਨਾਂ ਦਾ ਕੀ ਵਿਚਾਰ ਹੈਗਾ, ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇੱਕ ਆਮ ਪੁਆਇੰਟ ਆਫ View ਤੇ ਆਮ ਲੋਕਾਂ ਦੀ ਕੀ ਸੋਚ ਹੈਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸ਼ਸ਼ੀ ਜੀ, ਸਵਾਗਤ ਤੁਹਾਡਾ ਜੀ, ਤੁਹਾਡੇ ਚੈਨਲ ਦਾ ਵੀ ਸਵਾਗਤ ਕਰਦੇ ਹਾਂ ਲਾਈਵ ਟੂਡੇ ਦਾ।
ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਸਾਡੇ ਨਾਲ। ਤੇ ਬਾਈ ਜੀ, ਜਿਵੇਂ ਮੈਂ ਗੱਲ ਕੀਤੀ ਯੁੱਧ ਨਸ਼ਿਆਂ ਵਿਰੁੱਧ, ਸਰਕਾਰ ਨੇ ਇਸ ਟੈਗਲਾਈਨ ਦੇ ਇਸ ਸਿਰਲੇਖ ਦੇ ਹੇਠ ਇੱਕ ਮੁਹਿੰਮ ਚਲਾ ਰੱਖੀ ਆ। ਤੁਸੀਂ ਵੀ ਦੇਖਿਆ ਹੋਊ ਖਬਰਾਂ ਦੇ ਵਿੱਚ ਵੀ ਬਹੁਤ ਸਾਰੇ ਘਰ ਢਾਏ ਜਾ ਰਹੇ ਆ। ਕਿਵੇਂ ਦੇਖਦੇ ਹੋ ਇਸ ਪੂਰੀ ਪ੍ਰਕਿਰਿਆ ਨੂੰ?
ਦੇਖੋ, ਨਸ਼ਾ ਪੰਜਾਬ ਚੋਂ ਖਤਮ ਹੋਣਾ ਚਾਹੀਦਾ। ਅਸੀਂ ਵੀ ਕਹਿੰਦੇ ਆ ਵੀ ਨਸ਼ਾ ਪੰਜਾਬ ਚੋਂ ਖਤਮ ਹੋਵੇ, ਪਰ ਸੱਚੀ ਮੁੱਚੀ ਹੋਵੇ।
ਹੂੰ।
ਜਿਹੜਾ ਇਹ ਪੰਜਾਬ ਦੇ ਵਿੱਚ ਨਸ਼ਾ ਸ਼ਸ਼ੀ ਜੀ ਆਇਆ, ਇਹ ਅਸਲ ਵਿੱਚ ਸੋਚੀ ਸਮਝੀ ਸਾਜ਼ਿਸ਼ ਦੋਨਾਂ ਸਰਕਾਰਾਂ ਦੀ, ਜਿਹੜੀ ਸੂਬੇ 'ਚ ਰਹਿੰਦੀ ਸਰਕਾਰ ਉਹਦੀ ਤੇ ਸੈਂਟਰ ਦੀ।
ਹੂੰ। ਹੂੰ।
ਇਹ ਨੌਜਵਾਨੀ ਨੂੰ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਖਤਮ ਕਰਨਾ ਚਾਹੁੰਦੇ, ਜਿਹੜੀ ਇਹਨਾਂ ਦੀ ਮਨਸ਼ਾ ਪੂਰੀ ਨਹੀਂ ਹੋਈ।
ਹੂੰ। ਹੂੰ।
ਇਹਨਾਂ ਨੇ ਜਿਹੜੇ ਅੱਜ ਮੁਹਿੰਮ ਚਲਾ ਲਈ ਆ ਕੋਈ ਯੁੱਧ ਨਸ਼ੇ ਵਿਰੁੱਧ, ਲੋਕਾਂ ਦੇ ਘਰ ਢਾਏ ਜਾ ਰਹੇ ਆ, ਖਾਸ ਕਰ ਗਰੀਬਾਂ ਦੇ।
ਹੂੰ। ਹੂੰ।
ਦੇਖੋ, ਹਾਈ ਕੋਰਟ ਦਾ ਵੀ ਸੰਦੇਸ਼ ਆ ਗਿਆ, ਸੁਪਰੀਮ ਕੋਰਟ ਦੇ ਵਿੱਚ ਵੀ ਲੋਕ ਗਏ ਜਿਨ੍ਹਾਂ ਦੇ ਘਰ ਢਾਏ ਗਏ ਜਾਇਜ਼ ਨਜਾਇਜ਼।
ਹੂੰ। ਹੂੰ।
ਉਹਨਾਂ ਨੇ ਕਿਹਾ ਵੀ ਘਰ ਢਾਉਣਾ ਜਿਹੜਾ ਇਹ ਜਾਇਜ਼ ਨਹੀਂ। ਜਿਵੇਂ ਗੋਬਿੰਦਗੜ੍ਹ ਮੰਡੀ ਦੇ ਵਿੱਚ ਢਾਇਆ ਗਿਆ, ਜਲੰਧਰ ਦੇ ਵਿੱਚ ਢਾਇਆ ਗਿਆ।
ਹੂੰ। ਹੂੰ।
ਅਸੀਂ ਕਹਿੰਦੇ ਆ ਵੀ ਸਜ਼ਾ ਮਿਲੇ, ਜਿਹੜਾ ਬੰਦਾ ਨਸ਼ਾ ਵੇਚਦਾ, ਕਿਸੇ ਦੀ ਜ਼ਿੰਦਗੀ ਨੂੰ ਬਰਬਾਦ ਕਰਨਾ ਚਾਹੁੰਦਾ, ਉਹਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ।
ਹੂੰ। ਹੂੰ।
ਜਿਵੇਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਆ, ਕੋਈ ਡਰੱਗ ਵੇਚਦਾ ਫੜਿਆ ਗਿਆ ਤੇ ਉਹਨੂੰ ਨਾਲ ਦੀ ਨਾਲ ਮੌਤ ਦੀ ਸਜ਼ਾ ਦਿੰਦੇ ਆ।
ਹੂੰ।
ਉਹਦੇ ਪਿੱਛੇ ਪਰਿਵਾਰ ਦਾ ਕੀ ਕਸੂਰ ਆ, ਛੋਟੇ ਬੱਚਿਆਂ ਦਾ ਕੀ ਕਸੂਰ ਆ? ਦੋਸ਼ੀ ਇੱਕ ਬੰਦਾ ਹੋ ਸਕਦਾ, ਸਾਰਾ ਪਰਿਵਾਰ ਥੋੜ੍ਹਾ ਦੋਸ਼ੀ ਹੈ।
ਹੂੰ। ਪਰ ਉਹ ਨਾਲ ਇਹ ਕਿਹਾ ਜਾਂਦਾ ਹੈ ਜੀ ਵੀ ਜਿਹੜੀ ਉਹਨੇ ਜਾਇਦਾਦ ਬਣਾਈ ਆ ਉਹ ਨਸ਼ਾ ਵੇਚ ਕੇ ਬਣਾਈ ਆ ਜੀ। ਸਰਕਾਰ ਦੇ ਬਹੁਤ ਸਾਰੇ ਲੋਕ ਜਿਹੜੇ ਨੁਮਾਇੰਦੇ ਹੈਗੇ ਉਹਨਾਂ ਦੇ ਬਿਆਨ ਆਏ, ਉਹਨਾਂ ਨੇ ਕਿਹਾ ਵੀ ਇਹ ਮਤਲਬ ਨਸ਼ਾ ਵੇਚ ਵੇਚ ਇਹਨਾਂ ਨੇ ਏਡੀਆਂ ਏਡੀਆਂ ਜਾਇਦਾਦਾਂ ਜੋੜੀਆਂ, ਤਾਂ ਕਰਕੇ ਅਸੀਂ ਘਰ ਢਾਹ ਰਹੇ ਹਾਂ।
ਹੂੰ
ਇਹਨੂੰ ਕਿਵੇਂ ਦੇਖਦੇ ਹੋ?
ਉਹਦੇ ਪੁਖਤਾ ਸਬੂਤ ਦੇਣ, ਜਨਤਕ ਕਰਨ ਉਹ ਵੀ ਇਹਦੀ ਪਹਿਲਾਂ ਪ੍ਰਾਪਰਟੀ ਕਿਹੋ ਜਿਹੀ ਸੀ, ਹੁਣ ਉਹਦੀ ਪ੍ਰਾਪਰਟੀ ਕਿੰਨੀ ਆ, ਉਹਨੂੰ ਜਨਤਕ ਕੀਤਾ ਜਾਵੇ।
ਅੱਛਾ। ਹੂੰ। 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 ਹੂੰ।
ਤੇ ਜਿਹੜੇ ਵੱਡੇ ਵੱਡੇ ਮਗਰਮੱਛ ਆ ਜਿਨ੍ਹਾਂ ਨੇ ਅਰਬਾਂ ਖਰਬਾਂ ਰੁਪਈਆ ਬਣਾ ਲਿਆ, ਉਹਨਾਂ ਨੂੰ ਤਾਂ ਕਿਸੇ ਨੇ ਕੁਝ ਕਿਹਾ ਹੀ ਨਹੀਂ।
ਹੂੰ।
ਕੀ ਗਰੀਬ ਦੀ ਪ੍ਰਾਪਰਟੀ ਕੋਈ ਦੀਂਦੀ ਆ?
ਹੂੰ। ਸਭ ਇਹ ਤਾਂ ਮੰਨਦੇ ਹੋ ਵੀ ਚਿੱਟੇ ਦੀ ਜਿਹੜੀ ਸਮੱਸਿਆ ਹੈਗੀ ਉਹ ਹੈਗੀ ਆ ਪੰਜਾਬ ਦੇ ਵਿੱਚ, ਹਨਾ? ਜੇ ਆਪਾਂ ਇਹ ਸਮੱਸਿਆ ਮੰਨਦੇ ਹਾਂ, ਸਰਕਾਰ ਇਹ ਤੇ ਅਭਿਆਨ ਵੀ ਚਲਾ ਰਹੀ ਹੈ, ਤੁਹਾਨੂੰ ਕੀ ਲੱਗਦਾ ਵੀ ਇਹਦਾ ਹੱਲ ਕੀ ਆ, ਵੀ ਹੱਲ ਕਿਵੇਂ ਕੀਤਾ ਜਾ ਸਕਦਾ ਇਹਨੂੰ?
ਸ਼ਸ਼ੀ ਜੀ, ਬਹੁਤ ਸੋਹਣਾ ਸਵਾਲ ਕੀਤਾ।
ਇਹਦਾ ਹੱਲ ਇੱਕੋ ਹੀ ਹੈ। ਪੰਜਾਬ ਦੇ ਵਿੱਚ ਖਸ-ਖਸ ਦੀ ਖੇਤੀ ਸੀ ਤੇ ਭੁੱਕੀ ਫੀਮ ਦੇ ਠੇਕੇ ਵੀ ਸੀ।
ਹੂੰ ਹੂੰ
ਉਦੋਂ ਨਾ ਤਾਂ ਕੋਈ ਨੌਜਵਾਨ ਮਰਦਾ ਸੀ, ਨਾ ਨੌਜਵਾਨ ਕੋਈ ਚੋਰੀ ਕਰਦਾ ਸੀ।
ਹੂੰ
ਖੇਤਾਂ ਦੇ ਵਿੱਚ ਖੁੱਲਾ ਸਮਾਨ ਪਿਆ ਹੁੰਦਾ ਸੀ, ਘਰਾਂ ਦੇ ਵਿੱਚ ਖੁੱਲਾ ਸਮਾਨ ਪਿਆ ਹੁੰਦਾ ਸੀ।
ਹੂੰ ਹੂੰ
ਇਹ ਜਦੋਂ ਦੋ ਹਜ਼ਾਰ ਨੌਂ ਦੇ ਵਿੱਚ ਇਹ ਚਿੱਟਾ ਨਸ਼ਾ ਆਇਆ, ਕੁਦਰਤੀ ਨਸ਼ੇ ਬੰਦ ਹੋ ਗਏ।
ਹੂੰ
ਬਿਲਕੁਲ ਇਹਨਾਂ ਤੇ ਬਾਹਰੋਂ ਆਉਣ ਤੇ ਪਾਬੰਦੀ ਲਾਤੀ, ਟਰੱਕਾਂ ਵਾਲਿਆਂ ਨੂੰ ਫੜ ਲਿਆ ਗਿਆ।
ਹੂੰ
ਭੁੱਕੀ ਜੇ ਕੋਈ ਲੈ ਕੇ ਆਉਂਦਾ ਸੀ ਉਹਨੂੰ ਫੜ ਲਿਆ ਜਾਂਦਾ ਸੀ, ਉਹਦੇ ਤੇ ਐਨਡੀਪੀ ਐਕਟ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਧੱਕਿਆ ਜਾਂਦਾ ਸੀ।
ਹੂੰ
ਤੇ ਫਿਰ ਕੈਮੀਕਲ ਨਸ਼ਾ ਜਿਹੜਾ ਆ ਗਿਆ, ਇਹ ਚੁੰਡੀ ਜਿੰਨਾ ਨਸ਼ਾ ਜਿਹੜਾ ਦੀਂਦਾ ਹੀ ਨਹੀਂ, ਤੇ ਉਦੋਂ ਹੀ ਪਤਾ ਲੱਗਦਾ ਜਦੋਂ ਨੌਜਵਾਨ ਦੇ ਸਿਰਿੰਜ ਉਹਦੀ ਅੱਧੀ ਬਾਂਹ 'ਚ ਹੁੰਦੀ ਹੈ ਤੇ ਅੱਧੀ ਬਾਹਰ ਹੁੰਦੀ ਹੈ, ਉਹਦੀ ਨਾਲ ਦੀ ਨਾਲ ਮੌਤ ਹੋ ਜਾਂਦੀ ਹੈ।
ਹੂੰ ਹੂੰ
ਉਹਦੇ ਮਾਪੇ ਪਿੱਟੀ ਜਾ ਰਹੇ ਹੁੰਦੇ ਆ।
ਹੂੰ
ਇਹਦਾ ਹੱਲ ਇੱਕੋ ਹੀ ਆ, ਪੰਜਾਬ ਦੇ ਵਿੱਚ ਖਸ-ਖਸ ਦੀ ਖੇਤੀ ਹੋਵੇ, ਉਹਦੇ ਨਾਲ ਜਵਾਨੀ ਬਚ ਸਕਦੀ ਹੈ, ਉਹਦੇ ਨਾਲ ਪਾਣੀ ਬਚ ਸਕਦਾ, ਉਹਦੇ ਨਾਲ ਕਿਸਾਨੀ ਬਚ ਸਕਦੀ।
ਹੂੰ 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 ਹੂੰ
ਕਿਸਾਨੀ ਕਿਵੇਂ ਬਚੂਗੀ? ਇਹ ਮਹਿੰਗੀ ਖੇਤੀ ਹੈ ਜਿਹਦਾ ਅੱਜ ਤੁਸੀਂ ਕਿਸੇ ਵੀ ਕਰਿਆਨੇ ਦੀ ਦੁਕਾਨ ਤੋਂ ਲੈ ਲਓ, ਇਹਦੇ ਤੇ ਕੋਈ ਪਾਬੰਦੀ ਕੋਈ ਨਹੀਂ।
ਹੂੰ
ਖਸਖਸ ਜਿਹੜੀ ਮਰਜ਼ੀ ਕਰਿਆਨੇ ਦੀ ਦੁਕਾਨ ਤੋਂ ਤੁਸੀਂ ਲੈ ਲਓ।
ਹੂੰ
ਜਦੋਂ ਆਪਣੇ ਘਰ ਦੇ ਵਿੱਚ ਇੱਕ ਬੱਚਾ ਪੈਦਾ ਹੁੰਦਾ, ਜਦੋਂ ਬੀਬੀ ਨੂੰ ਪਨੀਰੀ ਬਣਾਉਣੇ ਆ ਤਾਂ ਉਹ ਖਸਖਸ ਵਿੱਚ ਪੈਂਦੀ ਹੈ, ਜਿਹਦੇ ਵਿੱਚ ਵਿਟਾਮਿਨ ਡੀ, ਸੀ ਸਾਰੇ ਇਹਦੇ ਵਿੱਚ ਤੱਤ ਪਾਏ ਜਾਂਦੇ ਆ।
ਹੂੰ
ਮੈਂ ਨਹੀਂ ਕਹਿੰਦਾ, ਇਹ ਸਰਦਾਰਾ ਸਿੰਘ ਜੌਹਲ ਵਰਗੇ ਬੁੱਧੀਜੀਵੀ ਲੋਕ ਕਹਿੰਦੇ ਆ, ਵੱਡੇ ਵੱਡੇ ਡਾਕਟਰ ਕਹਿੰਦੇ ਆ, ਡਾਕਟਰ ਧਰਮਵੀਰ ਗਾਂਧੀ ਵਰਗੇ, ਜਿਨ੍ਹਾਂ ਦਾ ਰੋਜ਼ ਦਾ ਬਾਹ, ਜਿਹੜੇ ਦਿਮਾਗ ਦੇ ਰੋਗੀ ਲੋਕ ਨੇ, ਜਿਹੜੇ ਹਾਰਟ ਦੇ ਪ੍ਰੋਬਲਮ ਵਾਲੇ ਨੇ, ਉਹਨਾਂ ਨੂੰ ਇਹ ਦਵਾਈਆਂ ਦੇ ਵਿੱਚ ਪਾ ਕੇ ਗੋਲੀਆਂ ਦੀ ਟੈਬਲੇਟ ਤੌਰ ਤੇ ਦਿੱਤੀ ਜਾਂਦੀ ਹੈ।
ਹੂੰ ਹੂੰ ਹੂੰ
ਉਹਨਾਂ ਨੇ ਖੁਦ ਕਹਿਤਾ, ਕਹਿੰਦੇ ਜਿੰਨਾ ਚਿਰ ਇਹ ਪੰਜਾਬ ਦੇ ਵਿੱਚ ਲੀਗਲ ਤੌਰ ਤੇ ਨਹੀਂ ਆਉਂਦੀ, ਓਨਾ ਚਿਰ ਚਿੱਟਾ ਖਤਮ ਨਹੀਂ ਹੁੰਦਾ।
ਹੂੰ
ਇਹਦਾ ਹੱਲ ਇੱਕੋ ਹੀ ਹੈ। ਮਾਨ ਸਾਹਿਬ ਭਗਵੰਤ ਸਿੰਘ ਮਾਨ ਨੂੰ ਮੈਂ ਗੱਲ ਕਹਿਣਾ, ਜਿੰਨਾ ਚਿਰ ਤੁਸੀਂ ਇਹ ਚੀਜ਼ ਲੀਗਲ ਨਹੀਂ ਕਰਦੇ, ਚਿੱਟਾ ਖਤਮ ਨਹੀਂ ਹੁੰਦਾ।
ਹੂੰ
ਜਿੰਨੇ ਮਰਜ਼ੀ ਮੁੰਡਿਆਂ ਦੇ ਤੁਸੀਂ ਐਨਕਾਊਂਟਰ ਕਰ ਦਿਓ, ਜਿੰਨੇ ਮਰਜ਼ੀ ਲੋਕਾਂ ਦੇ ਘਰ ਢਾਹ ਦਿਓ ਜਿਹੜੇ ਅਨਲੀਗਲ ਆ, ਲੀਗਲ ਨਹੀਂ ਹੈਗੇ, ਜਦੋਂ ਹਾਈ ਕੋਰਟ ਸੁਪਰੀਮ ਕੋਰਟ ਇਹ ਕਹਿ ਰਿਹਾ ਵੀ ਘਰ ਢਾਉਣਾ ਜਾਇਜ਼ ਨਹੀਂ, ਜਿੰਨਾ ਮਰਜ਼ੀ ਤੁਸੀਂ ਇਹਨਾਂ ਤੇ ਪਰਚੇ ਦੇ ਦਿਓ, ਓਨਾ ਚਿਰ ਇਹਦਾ ਹੱਲ ਨਹੀਂ ਹੋਣਾ, ਕਿਉਂਕਿ ਇਹ ਤਾਂ ਜੇਲ੍ਹਾਂ 'ਚ ਬੈਠੇ ਧੰਦਾ ਚਲਾਈ ਜਾ ਰਹੇ ਆ ਲੋਕ।
ਹੂੰ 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 ਬਰਾੜ ਸਾਹਿਬ, ਤੁਸੀਂ ਗੱਲ ਕੀਤੀ ਵੀ ਖਸ-ਖਸ ਦੀ ਖੇਤੀ ਨੂੰ ਲੈ ਕੇ, ਹਨਾ, ਖਸ-ਖਸ ਦੀ ਖੇਤੀ ਨੂੰ ਲੈ ਕੇ ਪਹਿਲਾਂ ਵੀ ਸਮੇਂ-ਸਮੇਂ ਤੇ ਮੰਗ ਉੱਠਦੀ ਰਹੀ ਹੈ, ਪਰ ਮੈਂ ਬਹੁਤ ਸਾਰੇ ਮਤਲਬ ਬੁੱਧੀਜੀਵੀਆਂ ਦੇ ਮੈਂ ਬਿਆਨ ਸੁਣੇ ਤਾਂ ਬਿਆਨਾਂ ਦੇ ਵਿੱਚ ਉਹਨਾਂ ਉਹ ਇਹ ਗੱਲ ਵੀ ਕਹਿੰਦੇ ਆ ਵੀ ਜਿਨ੍ਹਾਂ ਸਟੇਟਾਂ ਦੇ ਵਿੱਚ ਖੇਤੀ ਹੁੰਦੀ ਆ, ਖਸ-ਖਸ ਦੀ ਖੇਤੀ ਹੁੰਦੀ ਆ, ਉੱਥੋਂ ਦਾ ਕਿਸਾਨ ਫਿਰ ਕਿੰਨਾ ਕੁ ਅਮੀਰ ਹੈਗਾ, ਉਹ ਵਿਚਾਰੇ ਉਹ ਵੀ ਤਾਂ ਕਿਤੇ ਨਾ ਕਿਤੇ ਮਤਲਬ ਗੁਰਬਤ ਨਾਲ ਹੀ ਜੂਝ ਰਹੇ ਹੈਗੇ।
ਹਾਂ, ਤੁਹਾਡੇ ਸਵਾਲ ਦਾ ਮੈਂ ਜਵਾਬ ਦਿੰਦਾ। ਤੁਸੀਂ ਹੁਣ ਇੰਸਟਾਗ੍ਰਾਮ ਤੇ ਕੱਢੋ, ਅੱਗੇ ਤਾਂ ਆਪਾਂ ਸੁਣਦੇ ਸੀ, ਹੁਣ ਉਹ ਕਿਸਾਨ ਖੁਦ ਵੀਡੀਓ ਪਾਉਂਦੇ ਆ ਵੀ ਇੱਕ ਕੁਆਂਟਲ ਦਾ ਰੇਟ ਇੱਕ ਲੱਖ ਦਸ ਹਜ਼ਾਰ ਤੋਂ ਲੈ ਕੇ ਨੱਬੇ ਹਜ਼ਾਰ ਤੱਕ ਹੈ।
ਹੂੰ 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 ਹੂੰ
ਜਿਹੜੀ ਸੱਤ ਤੋਂ ਅੱਠ ਕੁਆਂਟਲ ਪਰ ਏਕੜ ਦੇ ਵਿੱਚ ਜਿਹੜੀ ਖਸਖਸ ਨਿਕਲਦੀ ਆ।
ਹੂੰ
ਫਿਰ ਜਿਹੜਾ ਉਹਦੇ ਉੱਤੋਂ ਦੁੱਧ ਹੈ, ਜਿਹਦੀ ਫੀਮ ਬਣਦੀ ਆ, ਉਹ ਸਰਕਾਰ ਲੈ ਕੇ ਜਾਂਦੀ ਆ ਤੋਲ ਕੇ, ਕਿਉਂਕਿ ਉਨਾ ਹੀ ਉਹਨਾਂ ਨੇ ਜਿੰਨਾ ਉਹਨੂੰ ਲਾਇਸੈਂਸ ਦਿੱਤਾ, ਉਹਨਾਂ ਦਾਇਰੇ ਦੇ ਵਿੱਚ ਰਹਿ ਕੇ ਉਹਨਾਂ ਨੇ ਤਿਆਰ ਕਰਕੇ ਦੇਣੀ ਆ।
ਹੂੰ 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 ਹੂੰ
ਕਿਸਾਨ ਉਹ ਖੁਸ਼ਹਾਲ ਆ ਜੀ, ਕਿਉਂ ਨਹੀਂ ਖੁਸ਼ਹਾਲ? ਉੱਥੇ ਕੋਈ ਚਿੱਟੇ ਨਾਲ ਮਰਦਾ, ਮੈਂ ਤਾਂ ਖਬਰਾਂ ਸੁਣੀਆਂ ਨਹੀਂ।
ਹੂੰ
ਤੁਸੀਂ ਰਾਜਸਥਾਨ ਦੇ ਜਿਨ੍ਹਾਂ ਏਰੀਆ ਦੇ ਵਿੱਚ ਹੁੰਦੀ ਆ, ਜਾਂ ਮੱਧ ਪ੍ਰਦੇਸ਼ 'ਚ ਹੁੰਦੀ ਆ, ਜਾਂ ਐਮਪੀ 'ਚ ਹੁੰਦੀ ਆ, ਜਾਂ ਛੱਤੀਸਗੜ੍ਹ 'ਚ ਹੁੰਦੀ ਆ, ਹੁਣ ਹਿਮਾਚਲ ਵਾਲੇ ਵੀ ਇਹ ਖੇਤੀ ਲੈ ਗਏ ਆ।
ਹੂੰ ਹੂੰ ਹੂੰ।
ਮੈਂ ਤਾਂ ਉੱਥੇ ਕੋਈ ਦੇਖਿਆ ਨਹੀਂ ਨੌਜਵਾਨ ਮਰਦਾ।
ਅੱਛਾ, ਇੱਕ ਠੇਕੇ ਨਾਲ ਹੀ ਸਵਾਲ ਇਹ ਵੀ ਖੜਾ ਹੁੰਦਾ ਜੀ ਵੀ ਕੀ ਜਿਹੜੀ ਆਪਣੀ ਜ਼ਮੀਨ ਹੈਗੀ, ਇਹ ਉਸ ਖੇਤੀ ਦੇ ਲਈ ਮਤਲਬ ਹੈਗੀ ਆ ਵੀ ਉਸ ਯੋਗ ਹੈਗੀ ਆ ਉਸ ਖੇਤੀ ਦੇ ਵੀ ਉਸ ਖੇਤੀ ਨੂੰ ਇੱਥੇ ਕੀਤਾ ਜਾ ਸਕਦਾ? ਕਿਉਂਕਿ ਤੁਸੀਂ ਖੇਤੀ ਦੇ ਨਾਲ ਸੰਬੰਧਿਤ ਹੋ, ਮੈਂ ਤੁਹਾਨੂੰ ਤਾਂ ਹੀ ਇਹ ਚੀਜ਼ ਪੁੱਛ ਰਿਹਾ।
ਵੀਹ ਤੋਂ ਪੰਦਰਾਂ ਬੂਟੇ ਲੀਗਲ ਆ ਜੀ।
ਅੱਛਾ।
ਉਹ ਤੁਸੀਂ ਕੁਦਰਤੀ ਤੌਰ ਤੇ, ਆਪਾਂ ਦਾਣਾ ਮੰਡੀ 'ਚ ਖੜੇ ਆ, ਤੁਸੀਂ ਜਿੱਥੇ ਮਰਜ਼ੀ ਬੀਜ ਦਿਓ।
ਹੂੰ
ਕੱਤੇ ਅੱਸੂ ਦੇ ਮਹੀਨੇ, ਦੇਸੀ ਦੇ ਮਹੀਨੇ ਕਹਿ ਲਓ ਵੀ ਬਾਰ੍ਹਵੇਂ ਗਿਆਰ੍ਹਵੇਂ ਮਹੀਨੇ ਦੇ ਵਿੱਚ ਇਹ ਬੀਜੀ ਜਾਂਦੀ ਹੈ ਤੇ ਬਹੁਤ ਸੋਹਣੀ ਹੁੰਦੀ ਹੈ ਜੀ।
ਹੂੰ ਹੂੰ ਹੂੰ
ਇਹਨੂੰ ਘੱਟੋ ਘੱਟ ਏਡੇ ਏਡੇ ਡੋਡੇ ਲੱਗਦੇ ਆ।
ਹੂੰ
ਇੱਕ ਚਿੱਟੀ ਖਸਖਸ ਆਉਂਦੀ ਹੈ, ਇੱਕ ਕਾਲੀ ਆਉਂਦੀ ਹੈ।
ਹੂੰ
ਕਾਲੀ ਨੂੰ ਛੋਟੇ ਲੱਗਦੇ ਆ।
ਹੂੰ
ਤੇ ਮੈਂ ਤਾਂ ਰੋਜ਼ ਖਬਰਾਂ ਦੇਖਦਾ ਪੰਜਾਬ ਦੀਆਂ, ਜਿੱਥੋਂ ਪੁਲਿਸ ਵਾਲੇ ਫੜਨ ਜਾਂਦੇ ਆ, ਕਿਸੇ ਦੇ ਖੇਤ ਦੇ ਵਿੱਚ ਲਾਈ ਆ, ਕਿਸੇ ਦੇ ਘਰ ਦੇ ਵਿੱਚ ਲਾਈ ਆ, ਪਰ ਉਹਨਾਂ ਨੇ ਜ਼ਿਆਦਾ ਮਾਤਰਾ ਦੇ ਵਿੱਚ ਲਾਈ ਆ, ਉਹ ਗੈਰ ਕਾਨੂੰਨੀ ਆ, ਜਦੋਂ ਇਹਨਾਂ ਤੇ ਪਾਬੰਦੀ ਲੱਗੀ ਹੋਈ ਆ।
ਹੂੰ ਹੂੰ
ਤੇ ਜੇ ਆਪਾਂ ਬੂਟਿਆਂ ਤੌਰ ਤੇ ਇਹਨੂੰ ਲਾਉਨੇ ਆ ਤੇ ਬਹੁਤ ਸੋਹਣੀ ਹੁੰਦੀ ਆ ਜੀ। ਸਾਡੀ ਧਰਤੀ ਤੇ ਇਹਨੂੰ ਮੰਨਦੀ ਬਹੁਤ ਜ਼ਿਆਦਾ, ਕਿਉਂਕਿ ਇਹ ਇਹਨੂੰ ਪਾਣੀ ਨਹੀਂ ਜ਼ਿਆਦਾ ਲਾਉਣਾ ਪੈਂਦਾ, ਇਹਨੂੰ ਜ਼ਿਆਦਾ ਰੇਹ ਸਪਰੇਅ ਨਹੀਂ ਲਾਉਣੀ ਪੈਂਦੀ।
ਹੂੰ
ਇਹ ਇੱਕ ਆਰਗੈਨਿਕ ਖੇਤੀ ਹੈ।
ਅੱਛਾ।
ਹੁਣ ਤੁਸੀਂ ਕਿਹਾ ਵੀ ਕਿਸਾਨ ਖੁਸ਼ਹਾਲ ਨਹੀਂ ਹੁੰਦਾ।
ਹੂੰ
ਮੈਨੂੰ ਇੱਕ ਗੱਲ ਦੱਸੋ ਵੀ ਹਰ ਇੱਕ ਕੱਸੀ ਤੇ, ਹਰ ਇੱਕ ਨਹਿਰ ਤੇ, ਸੂਏ ਤੇ ਸੁੱਖਾ ਖੜਾ,
ਹੂੰ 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 ਹੂੰ
ਤੇ ਉਹ ਸੁੱਖਾ ਜਿੱਥੇ ਖੜਾ ਜੀ, ਉੱਥੇ ਕਿੰਨੇ ਕੁ ਤੁਸੀਂ ਨੌਜਵਾਨ ਦੇਖਦੇ ਹੋ ਜਿਹੜੇ ਉਹਨੂੰ ਉਹ ਰਗੜਾ ਲਾ ਰਹੇ ਹੁੰਦੇ ਆ ਜਾਂ ਉਹਨੂੰ ਬੀੜੀਆਂ ਸਿਗਰਟਾਂ ਦੇ ਵਿੱਚ ਪਾ ਕੇ ਪੀ ਰਹੇ ਹੁੰਦੇ ਆ? ਮੈਂ ਤਾਂ ਕੋਈ ਦੇਖਿਆ ਨਹੀਂ ਪੀਂਦਾ।
ਹੂੰ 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 ਕਦੇ ਕਦਾਈ ਕੋਈ ਨਾ ਕੋਈ ਟਾਵਾਂ ਟੱਕਰ ਵੀ ਜਾਂਦਾ ਜੀ।
ਖੁੱਲਾ ਖੜਾ ਉਹ। ਜਦੋਂ ਪੰਜਾਬ ਕਦੇ ਕੋਈ ਟੱਕਰਦਾ ਜੀ, ਨਿਹੰਗ ਸਿੰਘ ਪੀ ਲੈਂਦੇ ਆ ਰਗੜਾ ਬਣਾ ਕੇ ਇਹਨੂੰ।
ਹਾਂ ਹਾਂ ਹਾਂ
ਉਹ ਚਲੋ ਪਹਿਲਾਂ ਤੋਂ ਪੀਂਦੇ ਆ, ਉਹ ਤਾਂ ਇਹਨੂੰ ਸਰਦਾਈ ਵੀ ਬੋਲਦੇ ਆ, ਦੇਗ ਵੀ ਬੋਲਦੇ ਆ, ਬੜਾ ਕੁਛ ਬੱਤੀਆ ਵੀ ਕਹਿੰਦੇ ਆ ਇਹਨੂੰ, ਉਹਨਾਂ ਦਾ ਬੋਲਾ।
ਹਾਂ ਹੂੰ ਅੱਛਾ ਜੀ।
ਤੇ ਜਾਂ ਤੁਸੀਂ ਦੇਖਦੇ ਹੋ ਵੀ ਜਦੋਂ ਖੁੱਲੀ ਚੀਜ਼ ਕਿਤੇ ਪਈ ਆ, ਤੁਸੀਂ ਵਿਆਹ ਦੇ ਵਿੱਚ ਚਲੇ ਜਾਓ, ਲੱਡੂ ਤੁਹਾਡੇ ਸਾਹਮਣੇ ਮਠਿਆਈ ਪਈ ਹੋਵੇ, ਤੁਸੀਂ ਉਹਦੇ ਕੰਨੀ ਝਾਕਦੇ ਨਹੀਂ।
ਹੂੰ ਹਾਂਜੀ। ਹੂੰ
ਜਦੋਂ ਉਹ ਬੰਦ ਕਮਰੇ ਦੇ ਵਿੱਚ ਪਈ ਹੋਵੇ ਤੇ ਖਿੱਚ ਦਾ ਕੇਂਦਰ ਬਣੀ ਰਹਿੰਦੀ ਆ।
ਹੂੰ
ਜ਼ਿਆਦਾਤਰ ਪੰਜਾਬੀਆਂ ਦੀ ਫਿਤਰਤ ਆ, ਜਿਹੜੀ ਚੀਜ਼ ਤੇ ਬੈਨ ਆ ਉਹਨੂੰ ਜ਼ਿਆਦਾ ਪਸੰਦ ਕਰਦੇ ਆ।
ਹੂੰ ਹੂੰ
ਜਦੋਂ ਇਹ ਖੁੱਲੀ ਹੋ ਗਈ, ਇਹਨੂੰ ਜ਼ਿਆਦਾ ਲੋਕ ਨਹੀਂ ਲੈਣਗੇ, ਉਨੀ ਕੁ ਲੈਣਗੇ ਜਿੰਨੀ ਕੁ ਲੋੜ ਹੈ।
ਹੂੰ
ਫਿਰ ਹੁਣ ਜੇ ਵੱਧ ਚੀਜ਼ ਤਾਂ ਰੋਟੀ ਵੱਧ ਖਾ ਲਓ ਜੀ, ਉਹ ਵੀ ਸਿਹਤ ਲਈ ਹਾਨੀਕਾਰਕ ਆ।
ਹੂੰ ਹੂੰ
ਵੱਧ ਚਾਹ ਪੀ ਲਓ, ਉਹ ਵੀ ਸਿਹਤ ਲਈ ਹਾਨੀਕਾਰਕ ਆ, ਤੇਜ਼ਾਬ ਬਣ ਜਾਂਦਾ ਜੀ। ਜ਼ਿਆਦਾ ਪਾਣੀ ਪੀ ਲਓ, ਉਹ ਵੀ ਨਸਾਂ ਦੇ ਵਿੱਚ ਪੈ ਜਾਂਦਾ।
ਹੂੰ
ਪਰ ਜਿੰਨਾ ਚਿਰ ਇਹ ਖੇਤੀ ਨਹੀਂ ਹੁੰਦੀ, ਕਿਸਾਨ ਖੁਸ਼ਹਾਲ ਨਹੀਂ ਹੋਣਾ। ਇਹ ਐਵੇਂ ਸਰਕਾਰ ਦੀਆਂ ਕਹਿਣ ਦੀਆਂ ਗੱਲਾਂ ਵੀ ਜਿੱਥੇ ਖੇਤੀ ਉੱਥੇ ਕਿਸਾਨ ਖੁਸ਼ਹਾਲ ਨਹੀਂ ਹੈਗੇ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਅਹ ਸਾਥੀਓ, ਇਹ ਸਨ ਆਪਣੇ ਨਾਲ ਓਂਕਾਰ ਸਿੰਘ ਬਰਾੜ ਜੀ, ਅਹ ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਪੰਜਾਬ ਜਥੇਬੰਦੀ ਦੇ ਸੂਬਾ ਪ੍ਰਧਾਨ ਨੇ, ਤੇ ਆਪਾਂ ਇਹਨਾਂ ਨਾਲ ਅਹ ਨਸ਼ਿਆਂ ਦੇ ਸਬੰਧ ਦੇ ਵਿੱਚ ਗੱਲ ਕੀਤੀ ਸੀ ਵੀ ਅਹ ਜਿਹੜਾ ਅੱਜ ਸਰਕਾਰ ਯੁੱਧ ਨਸ਼ੇ ਵਿਰੁੱਧ ਚਲਾ ਰਹੀ ਆ, ਵੀ ਉਹਨੂੰ ਕਿਵੇਂ ਹੋਰ ਸਾਰਥਕ ਤਰੀਕੇ ਨਾਲ ਵਧੀਆ ਚਲਾਇਆ ਜਾ ਸਕਦਾ ਹੈਗਾ। ਉਸੇ ਸਬੰਧ ਵਿੱਚ ਇਹਨਾਂ ਨੇ ਦੱਸਿਆ ਵੀ ਇਹਦਾ ਚੀਜ਼ ਦਾ ਜਿਹੜਾ ਹੱਲ ਇਹਨਾਂ ਮੁਤਾਬਕ ਉਹ ਹੱਲ ਲੱਗਦਾ ਹੈ ਵੀ ਖਸ-ਖਸ ਦੀ ਖੇਤੀ ਹੈ ਜਿਹੜੀ, ਉਹਦੇ ਨਾਲ ਇਹਦਾ ਪੂਰਨ ਰੂਪ ਦੇ ਵਿੱਚ ਹੱਲ ਕੀਤਾ ਜਾ ਸਕਦਾ। ਬਾਕੀ ਤੁਹਾਡੀ ਕੀ ਅ, ਰਾਏ ਹੈਗੀ, ਕਮੈਂਟਾਂ ਰਾਹੀਂ ਜਰੂਰ ਸਾਂਝੀ ਕਰ ਦਿਓ। ਧੰਨਵਾਦ ਸਾਥੀ।